ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਇਹ ਪੇਂਟ ਕਰਨਾ ਦੱਸਦੇ ਹਾਂ। ਇਹ ਦੁਪੱਟਾ ਸਾਡੇ ਕੋਲ ਬੈਲ ਦਾ, ਪੀਚ ਜਿਹਾ ਕਲਰ ਹੈ ਇਹਦਾ, ਤੇ ਇਹ ਅਸੀਂ ਨਾ ਵੀ ਚੌਕ ਨਾਲ ਵੀ ਲਾ ਲਿਆ, ਮਾਰਕ ਜਿਹਾ ਕਰ ਲਿਆ ਵੀ ਇੱਥੇ ਅਸੀਂ ਫੁੱਲ ਬਣਾਉਣਾ, ਇੱਕ ਇੱਥੇ ਬਣਾਉਣਾ, ਇੱਕ ਇੱਧਰ। ਤੇ ਇੱਧਰੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਅਸੀਂ ਪੱਤੀ ਬਣਾਉਣੀ। ਦੇਖੋ ਇਸ ਤਰ੍ਹਾਂ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਸ ਵੀਡੀਓ ਕਿਹੋ ਜਿਹੀ ਲੱਗੀ। ਤੇ ਜੇ ਸਾਥੋਂ ਸੂਟ ਪੇਂਟ ਕਰਵਾਉਣੇ ਹੋਣ ਕਿਸੇ ਵੀ ਡਿਜ਼ਾਈਨ 'ਚ, ਕਿਸੇ ਵੀ ਕਲਰ 'ਚ, ਕਿਹੋ ਜਿਹੇ ਵੀ ਕੱਪੜੇ 'ਚ ਤੁਸੀਂ ਸਾਥੋਂ ਪੇਂਟ ਕਰਵਾ ਸਕਦੇ ਹੋ। ਤੇ ਹੁਣ ਅਸੀਂ ਮਾੜਾ ਜਿਹਾ ਚਿੱਟਾ ਕਲਰ ਲਵਾਂਗੇ, ਦੇਖੋ ਇਸ ਤਰ੍ਹਾਂ ਪੱਤੀ ਬਣਦੀ ਹੈ। ਜੇ ਤੁਸੀਂ ਕੋਟੀ, ਸਵਾਟਰ, ਜੈਕਟ, ਬਲਾਊਜ ਬਣਵਾਉਣਾ ਹੋਵੇ ਤਾਂ ਸਾਨੂੰ ਔਡਰ ਕਰ ਸਕਦੇ ਹੋ। ਫੁਲਕਾਰੀ ਦਾ ਕੰਮ ਅਸੀਂ ਛੱਡਤਾ, ਉਹ 'ਤੇ ਮਿਹਨਤ ਬਹੁਤ ਜ਼ਿਆਦਾ ਲੱਗਦੀ। ਦੇਖੋ ਹੁਣ ਆਪਾਂ ਵਾਈਟ ਕਲਰ ਲਿਆ, ਕੱਪੜੇ ਨਾਲ ਪੂੰਝ ਲੈਣਾ, ਇਹਨੂੰ ਮਿਕਸ ਕਰ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਪੱਤੀਆਂ ਬਣਨਗੀਆਂ। ਹੁਣ ਆਪਾਂ ਤੁਹਾਨੂੰ ਫੁੱਲ ਬਣਾ ਕੇ ਦਿਖਾਉਂਦੇ ਹਾਂ। ਇੱਥੇ ਆਪਾਂ ਪੱਤੀਆਂ ਬਣਾ ਲੈਂਦੇ ਹਾਂ, ਇਸੇ ਤਰ੍ਹਾਂ ਹੀ ਬਣਾਉਣੀਆਂ ਆਪਾਂ। ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਫੁੱਲ ਬਣਾ ਕੇ। ਦੇਖੋ ਜੀ, ਆਪਾਂ ਪੱਤੀਆਂ ਬਣਾ ਲਈਆਂ, ਹੁਣ ਆਪਾਂ ਫੁੱਲ ਬਣਾਉਣੇ ਆ।
ਪਹਿਲਾਂ ਅਸੀਂ ਕਾਲਾ ਲਗਾ ਲਿਆ ਸੀ। ਇਸ ਤਰ੍ਹਾਂ ਪੱਤੀਆਂ ਬਣਾ ਲੈਣੀਆਂ ਦੇਖੋ। ਵੱਡੀਆਂ ਛੋਟੀਆਂ ਤੁਸੀਂ ਬਾਅਦ 'ਚ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਹੁਣ ਆਪਾਂ ਕਾਲਾ ਕਲਰ ਲੈਣਾ। ਹੁਣ ਆਪਾਂ ਕਾਲਾ ਕਲਰ ਲੈਣਾ, ਇਹ ਪਹਿਲਾਂ ਲਾ ਲਿਆ ਸੀਗਾ ਆਪਾਂ। ਹੁਣ ਦੇਖੋ ਇਹਨੂੰ ਆਪਾਂ ਅਸੀਂ ਤਾਂ ਵੀਡੀਓ ਬਣਾਉਣੀ ਸੀ ਨਾਲ ਦੀ ਨਾਲ। ਇਹ ਤੁਸੀਂ ਥੋੜ੍ਹਾ ਜਿਹਾ ਪਤਲਾ ਕਲਰ ਲੈ ਕੇ ਨਾ, ਅਤੇ ਤੁਸੀਂ ਪਹਿਲਾਂ ਇਹਨੂੰ ਉਹ ਕਰ ਸਕਦੇ ਹੋ ਵੀ ਜਿਵੇਂ ਥੋੜ੍ਹਾ ਜਿਹਾ ਪਤਲਾ ਕਲਰ ਲੈ ਕੇ। ਹੁਣ ਆਪਾਂ ਇਹ ਕਲਰ ਲਿਆ, ਪਰਪਲ ਕਲਰ ਵੀ ਚਿੱਟੇ ਨਾਲ ਪਹਿਲਾਂ ਤੁਸੀਂ ਐਂ ਫੁੱਲ ਬਣਾ ਲਓ। ਦੇਖੋ ਵਿੱਚ ਦੀ ਆਪਣਾ ਨਾ ਥੋੜ੍ਹਾ ਥੋੜ੍ਹਾ ਵੀ ਬਲੈਕ ਕਲਰ ਵੀ ਦਿਸੂਗਾ।
ਇਸ ਤਰ੍ਹਾਂ ਫੁੱਲ ਬਣੂਗਾ। ਆਪਾਂ ਇਹ 'ਚ ਮਲਟੀ ਕਲਰ ਫੁੱਲ ਬਣਾਉਣੇ ਆ ਦੁਪੱਟੇ ਦੇ ਵਿੱਚ। ਦੇਖੋ ਇਸ ਤਰ੍ਹਾਂ। ਜੇ ਤੁਸੀਂ ਚਿੱਟੇ ਨਾਲ ਪਤਲੇ ਪਤਲੇ ਨਾਲ ਤੁਸੀਂ ਪਹਿਲਾਂ ਉਹ ਕਰ ਲਓਗੇ ਨਾ, ਸੁੱਕੇ ਬਾਅਦ ਕਰੋਗੇ, ਭਾਵੇਂ ਤੁਸੀਂ ਜਾਮਣੀ ਨਾਲ ਵੀ ਇਹ ਥੋੜ੍ਹੀ ਜਿਹੀ ਡਰਾਇੰਗ ਕਰ ਲਓ, ਜਾਂ ਅਸੀਂ ਤਾਂ ਵੀਡੀਓ ਬਣਾਉਣ ਖਾਤਰ ਵੀ ਤੁਹਾਨੂੰ ਦੱਸਿਆ ਤੇ ਨਹੀਂ, ਅਸੀਂ ਤਾਂ ਵੀ ਨਾਲ ਦੀ ਨਾਲ ਹੀ ਬਣਾ ਲੈਂਦੇ ਹਾਂ ਉਦੋਂ ਹੀ। ਕੋਈ ਵੱਡੀ ਪੱਤੀ, ਕੋਈ ਛੋਟੀ, ਇਸ ਤਰ੍ਹਾਂ। ਸਾਡਾ ਨਾ ਸਟੈਂਡ ਲੋਟ ਨਹੀਂ ਆਉਂਦਾ ਸੀਗਾ ਕਿਸੇ ਲੋਟ, ਇਸ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਬਣਾਉਣ 'ਚ। ਇਸ ਤਰ੍ਹਾਂ ਬਣਾ ਲੈਣਾ। ਦੇਖੋ ਇਹ ਅਸੀਂ ਪਰਪਲ ਕਲਰ ਦਾ ਬਣਾਇਆ। ਹੁਣ ਤੁਸੀਂ ਬੁਰਸ਼ ਨੂੰ ਪੂੰਝ ਲੈਣਾ ਅਤੇ ਵਾਈਟ ਕਲਰ ਲੈਣਾ। ਦੇਖੋ ਐਸ ਲੋਟ ਬਣਾਉਣਾ। ਇੱਧਰੋਂ ਸ਼ੇਡਿੰਗ ਜਿਹੀ ਬਣ ਜੂਗੀ ਇਹਦੇ ਨਾਲ।
ਜਦੋਂ ਬਣ ਗਿਆ ਫਿਰ ਵੀ ਤੁਹਾਨੂੰ ਅਸੀਂ ਵਿਖਾਵਾਂਗੇ, ਦੁਪੱਟਾ ਬਣ ਕੇ ਤਿਆਰ ਹੋ ਗਿਆ। ਦੇਖੋ, ਜਿੱਥੋਂ ਤੁਸੀਂ ਡਾਰਕ ਦਿਖਾਉਣਾ ਹੈ ਉੱਥੇ ਤੁਸੀਂ ਪਰਪਲ ਕਲਰ ਹੋਰ ਲਾ ਕੇ ਫਿਰ ਤੁਸੀਂ ਉੱਥੋਂ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਫੈਲਾ ਦੇਣਾ, ਵਿੱਚ ਵੀ ਬਲੈਕ ਵੀ ਨਜ਼ਰ ਆਉਂਦਾ ਅਤੇ ਉੱਤੇ ਪਰਪਲ ਆ, ਇੱਧਰੋਂ ਫਿੱਕਾ ਪਰਪਲ ਹੋ ਗਿਆ। ਇਸ ਤਰ੍ਹਾਂ ਬਣਾਉਣਾ ਤੁਸੀਂ। ਬੁਰਸ਼ ਪੂੰਝ ਲੈਣਾ। ਹੁਣ ਤੁਸੀਂ ਚਿੱਟਾ ਲੈਣਾ ਇਹਦੇ ਵਿੱਚੋਂ। ਇਹ ਚਿੱਟੇ ਦੇ ਵਿੱਚ ਆਪਾਂ ਪਾਣੀ ਮਿਲਾਇਆ ਹੋਇਆ, ਆਪਾਂ ਡਾਇਰੈਕਟ ਸੀਸੀ ਵਿੱਚੋਂ ਲੈਣਾ ਦੇਖੋ। ਅਤੇ ਹੁਣ ਆਪਾਂ ਪਤਲਾ ਬੁਰਸ਼ ਲੈਣਾ ਅਤੇ ਇਹ 'ਚ ਡੋਟ ਲਗਾ ਦੇਣੇ ਆ।
ਇਸ ਤਰ੍ਹਾਂ ਤੁਸੀਂ ਲਾ ਦੇਣੇ ਆ। ਇਹ ਪਤਲਾ ਕਲਰ ਨਹੀਂ ਲੈਣਾ, ਇਹ ਲੈਣਾ। ਫਿਰ ਤੁਸੀਂ ਹਲਕਾ ਹਲਕਾ ਕਿਤੇ ਕਿਤੇ ਤੁਸੀਂ ਇਸ ਤਰ੍ਹਾਂ ਆਪਾਂ ਸੁੱਕੇ ਬਗੈਰ ਹਾਈਲਾਈਟ ਕਰ ਦੇਣਾ। ਸੁੱਕ ਜਦੋਂ ਇਹ ਸੁੱਕ ਗਿਆ, ਹੁਣ ਤਾਂ ਗਿੱਲਾ, ਗਿੱਲੇ ਦੇ ਵਿੱਚ ਪਤਾ ਨਹੀਂ ਲੱਗਦਾ। ਜਿੱਥੇ ਆਪਾਂ ਵੀ ਡਾਰਕ ਦੀ ਦੇਣੀ ਹੈ ਫਿਨਿਸ਼ਿੰਗ, ਉਹ ਆਪਾਂ ਡਾਰਕ ਦੀ ਦੇਵਾਂਗੇ। ਇਸ ਲੋਟ ਫਿਨਿਸ਼ਿੰਗ ਦੇ ਦੇਣੀ ਹੈ। ਅਤੇ ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿਹੋ ਜਿਹੀ ਲੱਗੀ ਵੀਡੀਓ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸੂਟ ਪੇਂਟ ਕਰਵਾਉਣੇ ਹੋਣ, ਕਢਾਈ ਕਰਵਾਉਣੀ ਹੋਵੇ, ਪੇਂਟ ਕਰਵਾਉਣੇ ਹੋਣ ਤਾਂ ਤੁਸੀਂ ਸਾਥੋਂ ਕਰਵਾ ਸਕਦੇ ਹੋ। ਦੇਖੋ, ਘੱਟ ਰੇਟਾਂ 'ਚ ਕਰਾਂਗੇ। ਜੇ ਤੁਸੀਂ ਆਪ ਦਾ ਕੱਪੜਾ ਭੇਜ ਕੇ ਪਾਰਸਲ ਰਾਹੀਂ ਸਾਡੇ ਕੋਲੇ ਸਾਥੋਂ ਤਿਆਰ ਕਰਵਾ ਸਕਦੇ ਹੋ। ਜੇ ਜਿਹਾ ਡਿਜ਼ਾਈਨ ਆਖੋਗੇ, ਜੇ ਜੇ ਕੱਪੜੇ 'ਤੇ ਉਸੇ 'ਤੇ ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਇਹਦੀ ਹੁਣ ਜੇ ਥੋੜ੍ਹੀ ਬਹੁਤੀ ਫਿਨਿਸ਼ਿੰਗ ਰਹਿ ਗਈ, ਉਹ ਅਸੀਂ ਬਾਅਦ ਦੇ ਵਿੱਚ ਕਰਾਂਗੇ। ਠੀਕ ਹੈ ਜੀ। ਅਤੇ ਜਦੋਂ ਇਹ ਸਾਰਾ ਤਿਆਰ ਹੋ ਗਿਆ ਅਤੇ ਉਦੋਂ ਅਸੀਂ ਤੁਹਾਨੂੰ ਬਣਾ ਕੇ ਦੱਸਾਂਗੇ ਦੁਪੱਟਾ ਜਦੋਂ ਇਹ ਤਿਆਰ ਹੋ ਗਿਆ। ਇੱਥੇ ਜਿੱਥੇ ਬਿਰਲਾ ਲੱਗਦਾ ਉੱਥੇ ਪੱਤੀ ਹੋਰ ਬਣਾ ਦਿਓ।
ਤਰ੍ਹਾਂ ਪੱਤੀ ਬਣਾ ਦਿਓ ਤੇ ਇੱਕ ਫੁੱਲ ਇੱਥੇ ਬਣਾਵਾਂਗੇ ਆਪਾਂ, ਇੱਕ ਫੁੱਲ ਇੱਧਰ ਬਣਾਵਾਂਗੇ। ਫਿਰ ਜਦੋਂ ਤਿਆਰ ਹੋ ਗਿਆ, ਇੱਥੇ ਅੱਗੇ ਬਣੀ ਜਾਊਗਾ ਡਿਜ਼ਾਈਨ, ਵੀ ਕਿਹੋ ਜਿਹਾ ਡਿਜ਼ਾਈਨ ਬਣਦਾ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।